ਉਸ ਤੋਂ ਅਗਲੇ ਮਹੀਨੇ ਇਹਨੂੰ ਇਹਦੇ ਫਾਦਰ ਸਾਹਿਬ ਇੱਥੇ ਬਾਹਰ ਛੱਡ ਕੇ ਚਲੇ ਗਏ ਵਿਚਾਰੀ ਨੂੰ। ਤੇ ਅਸੀਂ ਬੜੀ ਕਾਲ ਕੀਤੀ, ਬੜੇ ਘਰੇ ਵੀ ਬੰਦੇ ਭੇਜੇ, ਪਤਾ ਕਰਿਆ, ਪਰ ਕੋਈ ਮਿਲਣ ਨਹੀਂ ਆਇਆ ਇੱਥੇ ਤੱਕ। ਉਹ ਮੁੱਕਰ ਹੀ ਗਏ, ਕਹਿੰਦੇ ਸਾਡੀ ਹੈ ਹੀ ਨਹੀਂ। ਕਿਹੜੇ ਪਿੰਡੋਂ ਆਈ ਸੀ ਤੂੰ ਸਾਡੇ ਕੋਲ, ਤੈਨੂੰ ਪਤਾ ਵਾ ਜਦੋਂ ਤੂੰ ਸਾਡੇ ਕੋਲ ਆਈ ਸੀ ਤੈਨੂੰ
ਉੱਥੇ ਮੈਂ ਉਧਰੋਂ ਆਇਆ ਸੀ, ਰੋਂਦੇ ਰੋਂਦੇ ਆਈ ਸੀ।
ਤੈਨੂੰ ਕੌਣ ਛੱਡ ਕੇ ਗਿਆ ਸੀ ਇੱਥੇ?
ਤੂੰ ਛੱਡ ਕੇ ਗਿਆ ਸੀ ਮੈਨੂੰ, ਤੂੰ ਉਧਰੋਂ ਛੱਡ ਛੱਡ ਕੇ ਆਇਆ ਸੀ।
ਹਾਂ, ਪਰ ਉੱਥੋਂ ਘਰੋਂ ਤੂੰ ਕਿਹਦੇ ਨਾਲ ਆਈ ਸੀ?
ਡੈਡੀ ਛੱਡ ਗਿਆ ਸੀ ਕਹਿੰਦਾ।
ਡੈਡੀ ਛੱਡ ਕੇ ਗਏ?
ਹਾਂ, ਰਾਤ ਛੱਡ ਗਿਆ ਨਾ, ਜੇ ਬਾਈ ਜੀ ਗੱਲ ਕਰਕੇ ਆਪੇ ਛੱਡ ਜਾਣਗੇ ਨਾ, ਉਹਨਾਂ ਨੂੰ ਪਤਾ ਹੈ।
ਡੈਡੀ ਕਹਿੰਦਾ ਤੂੰ ਇੱਥੇ ਰਹਿ ਪਾ।
ਹਾਂ, ਡੈਡੀ ਆਂਦਾ ਨਹੀਂ ਤੇ ਤੁਸੀਂ ਗੱਲ ਕਰਕੇ ਫਿਰ ਨਾ।
ਤੇਰੀ ਮੰਮੀ ਮਰ ਗਈ ਸੀਗੀ? ਮੰਮੀ
ਮੰਮੀ ਮੇਰੀ ਜਿੰਦੀ ਮਰੀ। ਪਹਿਲਾਂ ਤਾਂ ਉਹ ਉਹ ਨਾ ਉਹ ਘੋੜਾ ਸੀ ਉੱਥੇ ਨਾ, ਘੋੜਾ ਹੈਗਾ ਸੀ ਉਹ ਬਾਬੇ ਦਾ ਘੋੜਾ। ਉਹਨੇ ਨਾ ਮ- ਉਹ ਮੰਨਤ ਮੰਨੀ ਸੀ, ਉਹਨੇ ਘੋੜੇ ਨੂੰ ਦੇ ਤਾਂ ਮਾਰ ਦਿੱਤਾ। ਫਿਰ ਨਾ ਡਾਕਟਰ ਆਇਆ ਸੀ, ਤੁਸੀਂ ਭੇਜੇ ਸੀ ਡਾਕਟਰ ਨੂੰ।
ਹੂੰ
ਫਿਰ ਠੀਕ ਹੋ ਗਈ ਸੀ, ਜਦੋਂ ਜਮਾਨ ਠੀਕ ਹੋ ਗਈ, ਸਹੀ ਰਹਿ ਗਈ।
ਹਾਂ, ਠੀਕ ਹੋ ਗਈ ਕਿਰਨ।
ਡੈਡੀ ਵੀ ਠੀਕ ਸੀ, ਵੀ ਠੀਕ ਹੋ ਗਈ। ਠੀਕ ਹੈ, ਓਕੇ, ਬਾਏ।
ਇਹ ਭੈਣ ਗੁਰਵਿੰਦਰ ਕੌਰ ਆ ਜੀ। ਸਾਡੇ ਕੈਂਪ ਲੱਗਿਆ ਸੀ ਇੱਥੇ ਅੱਜ ਤੋਂ ਦੋ ਸਾਲ ਪਹਿਲਾਂ। ਕੈਂਪ 'ਚ ਇਹਨੂੰ ਛੱਡ ਗਿਆ ਕੋਈ। ਉਸ ਤੋਂ ਪਹਿਲਾਂ ਇਹਦੇ ਬਹੁਤ ਬੁਰੀ ਹਾਲਤ ਸੀ, ਜੱਟਾਂ ਵੱਜੀਆਂ ਹੋਈਆਂ ਸੀ। ਇਹਨੂੰ ਕੈਂਪ 'ਚ ਲੈ ਕੇ ਆਏ ਸੀ ਇਹਨਾਂ ਦੇ ਪਰਿਵਾਰਕ ਮੈਂਬਰ। ਉਹ ਕਹਿੰਦੇ ਸੀ ਇਹਨੂੰ ਰੱਖ ਲਓ, ਪਰ ਅਸੀਂ ਕਹਿੰਦੇ ਤੁਹਾਡੀ ਫੈਮਿਲੀ ਪੂਰੀ ਨਾਲ ਆ, ਵੀ ਤੁਸੀਂ ਇਹਨੂੰ ਸੰਭਾਲੋ, ਆਪਾਂ ਦਵਾਈ ਦਵਾ ਦਿੰਦੇ ਆ। ਆਪਾਂ ਇਹਨੂੰ ਦਵਾਈ ਦਵਾਤੀ ਤੇ ਦਵਾਈ ਦਵਾ ਕੇ ਉਹ ਘਰੇ ਲੈ ਗਏ ਥੋੜੇ ਦਿਨਾਂ ਬਾਅਦ। ਫਿਰ ਇਹਦੀ ਦਵਾਈ ਚੱਲਦੀ ਸੀਗੀ। ਅਗਲੇ ਮਹੀਨੇ ਫਿਰ ਆਏ, ਦਵਾਈ ਲੈ ਕੇ ਮੁੜ ਗਏ। ਉਸ ਤੋਂ ਅਗਲੇ ਮਹੀਨੇ ਇਹਨੂੰ ਇਹਦੇ ਫਾਦਰ ਸਾਹਿਬ ਇੱਥੇ ਬਾਹਰ ਛੱਡ ਕੇ ਚਲੇ ਗਏ ਵਿਚਾਰੀ ਨੂੰ। ਤੇ ਅਸੀਂ ਬੜੀ ਕਾਲ ਕੀਤੀ, ਬੜੇ ਘਰੇ ਵੀ ਬੰਦੇ ਭੇਜੇ, ਪਤਾ ਕਰਿਆ, ਪਰ ਕੋਈ ਮਿਲਣ ਨਹੀਂ ਆਇਆ ਇੱਥੇ ਤੱਕ। ਉਹ ਮੁੱਕਰ ਹੀ ਗਏ, ਕਹਿੰਦੇ ਸਾਡੀ ਹੈ ਹੀ ਨਹੀਂ। ਔਰ ਦੇਖੋ, ਉਹ ਨੰਬਰ ਜਿਹੜੇ ਸਾਡੇ ਕੋਲ ਰਜਿਸਟਰਡ ਆ, ਉਹਨਾਂ ਤੇ ਕਾਲ ਕਰਦੇ ਆ ਤਾਂ ਉਹ ਕਹਿੰਦੇ ਸਾਡੀ ਤਾਂ ਹੈ ਹੀ ਨਹੀਂ, ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ, ਭਗਵਤੀ ਜਾਂ ਗੁਰਵਿੰਦਰ ਸਾਡੇ ਤਾਂ ਕੋਈ ਨਹੀਂ ਹੈਗੀ। ਮਤਲਬ ਦੇਖੋ ਜਿਹੜਾ
ਪਹਿਲੇ ਮੇਰੇ ਨਾ ਮੰਮਾ ਡੈਡੀ ਕੋਈ ਨਹੀਂ ਸੀ। ਮੰਮਾ ਡੈਡੀ ਰੋ ਰੋ ਕੇ ਲਿਆਂਦੇ, ਤੁਸੀਂ ਦਵਾਏ ਸੀ ਮੰਮਾ ਡੈਡੀ।
ਅੱਛਾ, ਹਾਂ, ਕੋਈ ਨਾ।
ਹਾਂ, ਤੁਸੀਂ ਦਵਾਏ ਸੀ, ਭਲਾ ਤੁਸੀਂ ਕੀਤਾ ਸੀ। ਇੱਥੇ ਤਾਂ ਜਿੰਨਾ ਗੁਰਦੁਆਰਾ ਉੱਥੇ ਕੋਈ ਨੀ ਗੁਰਦੁਆਰਾ, ਇੱਥੇ ਚੰਗਾ ਗੁਰਦੁਆਰਾ ਹੈਗਾ ਏ।
ਇੱਥੇ ਵਧੀਆ ਵਾ।
ਹਾਂ, ਇੱਥੇ ਰੋਜ਼ ਗੇੜਾ ਮਾਰ ਜਾਊਗਾ, ਮੱਥਾ ਟੇਕ ਜਾਵਾਂ ਕਰਾਂਗੀ।
ਇੱਥੇ ਤੂੰ ਵਧੀਆ ਸੇਵਾ ਕਰਾਉਣੀ ਹੈ ਸਾਰਾ ਕੁਝ।
ਹਾਂ, ਸੇਵਾ ਕਰਾਣੀ, ਕੱਪੜੇ ਕਦਵਾ ਦੇਣੀ ਕਰ, ਬਰਤਨ ਹੁਣ ਬਰਤਨ ਮਜਾਣੀ ਆ।
ਹਾਂ, ਇੱਥੇ ਖੁਸ਼ ਰਹਿੰਦੀ ਹੈ ਤੂੰ?
ਹਾਂ, ਸਾਰਾ ਕੰਮ ਕਰਾ ਦਿੰਦੀ ਆ ਕਰੋ। ਹਾਂ, ਖੁਸ਼ ਰਹਿੰਦੀ ਆ, ਠੀਕ ਵੀ ਰਹਿੰਦੀ ਆ, ਨਿੰਦਰ ਵਧੀਆ ਆ ਜਾਂਦੀ ਹੈ।
ਠੀਕ ਹੈ, ਠੀਕ। ਤੇ ਭੈਣ ਜਦੋਂ ਮਿਲੀ ਸੀ ਉਦੋਂ ਦੀ ਹਾਲਤ ਦੇਖੋ ਕੀ ਸੀ, ਸੁੱਕੀ ਪਈ ਸੀ ਜਮਾ। ਤੇ ਹੁਣ ਮੇਰੀ ਭੈਣ ਬਹੁਤ ਠੀਕ ਆ। ਪਰ ਜਿਵੇਂ ਕਹਿ ਦਈਏ ਰੱਬ ਦੀ ਭਗਤ ਨਹੀਂ ਹੈ, ਸਿੱਧੀ ਸਾਦੀ ਆ, ਬਾਹਲੀ ਚੁਸਤ ਚਲਾਕ ਨਹੀਂ ਹੈਗੀ, ਪਰ ਹੁਣ ਠੀਕ ਆ, ਸਾਡੇ ਨਾਲ ਸੇਵਾ ਕਰਾਉਂਦੀ ਆ ਭਾਂਡਿਆਂ ਦੀ, ਕੱਪੜਿਆਂ ਦੀ, ਸਾਫ ਸਫਾਈ ਦੀ।
ਹਾਂ, ਹੁਣ ਠੀਕ ਹੈਗੀ ਆ। ਫਿਰ ਨਾ ਹੁਣ ਆਂਦੀ ਉਹ ਸ਼ੋ ਖੁਸ਼ੀ ਨਾਲ ਦੇ ਸ਼ੂਗਰ ਸ਼ੂਗਰ ਹੈਗੀ, ਸ਼ੂਗਰ ਸ਼ੂਗਰ ਖੁਸ਼ੀ ਨੂੰ ਠੀਕ ਕਰਦੇ ਪੈਂਦੇ ਬਾਅਦ ਚ।
ਹੂੰ ਤੇ ਪਰ ਸਾਡੀ ਬੇਨਤੀ ਆ ਇਹਦੇ ਨਾਲ ਜੰਮੀਆਂ ਹੋਈਆਂ ਦੀਆਂ ਭੈਣਾਂ ਨੂੰ, ਇਹਦੇ ਭਰਾਵਾਂ ਨੂੰ, ਯਾਰ ਇੰਨੇ ਪੱਥਰ ਦਿਲ ਨਾ ਬਣੋ।
ਹਾਂ, ਦੋ ਭੈਣਾਂ ਹੈਗੀਆਂ ਸੀ। ਇੱਕ ਤਾਂ ਬਕਾਰ ਇੱਕ ਤਾਂ ਬਕਾਰ ਸਾਡੇ ਕੇ ਨਿਕਲੇ, ਉਹ ਰੋਲਾ ਪਾ ਕੇ ਕੰਮ ਕਰ ਸਕਦਾ ਤੂੰ ਪੜਦੀ ਹੈ।
ਤੇਰੀ ਵੱਡੀ ਭੈਣ ਦਾ ਕੀ ਨਾਮ ਆ?
ਸਲਵਿੰਦਰ ਕੌਰ।
ਕਲ- ਸਲਵਿੰਦਰ ਕੌਰ। ਉਸ ਤੋਂ ਛੋਟੀ ਦਾ?
ਛੋਟੀ ਦਾ ਨਾਂ, ਮੇਰਾ ਨਾਂ ਗੁਰਵਿੰਦਰੀ, ਮੈਂ ਛੋਟੀ।
ਗੁਰਵਿੰਦਰੀ। ਤੇ ਸੁਨੀਤਾ ਰਾਣੀ।
ਤੇ ਜੇ ਨਿੱਕੀ ਦਾ ਨਾਂ ਸੁਨੀਤਾ ਰਾਣੀ।
ਤੇ ਵੱਡੇ ਭਰਾ ਦਾ ਨਾਮ?
ਹਾਂ, ਮਹਿੰਦਰ ਸਿੰਘ।
ਤੇ ਉਸ ਤੋਂ ਛੋਟੇ ਦਾ?
ਅੰਗਰੇਜ਼ ਸਿੰਘ।
ਅੰਗਰੇਜ਼ ਸਿੰਘ। ਤੇ ਦੇਖੋ ਬਾਈ, ਤੁਹਾਡੇ ਨਾਲ ਜੰਮੀ ਆ, ਤੁਹਾਡੇ ਨਾਲ ਦੀ ਜੰਮੀ ਹੋਈ ਆਪਦੀ ਭੈਣ ਨੂੰ ਐਦਾਂ ਨਾ ਛੱਡ ਕੇ ਜਾਓ ਯਾਰ, ਮਿਲ ਕੇ ਜਾਓ, ਪਲੀਜ਼ ਆ ਕੇ ਜਾਓ। ਕੁਛ ਨਹੀਂ ਮੰਗਦੇ ਅਸੀਂ, ਇਹ ਨਹੀਂ ਕਹਿੰਦੇ ਤੁਸੀਂ ਇਹਨੂੰ ਲੈ ਜਾਓ, ਅਸੀਂ ਕਹਿੰਦੇ ਵੀ ਤੁਸੀਂ ਇਹਨੂੰ ਮਿਲ ਜਾਓ ਆ ਕੇ ਬਸ।
ਉਹ ਆਂਦੇ ਬਾਈ ਜੀ ਛੱਡ ਕੇ ਜਾਵਾਂ ਨਾ ਅਸੀਂ ਆਵਾਂਗੇ।
ਬਸ ਇੰਨੀ ਵੀ ਬੇਨਤੀ ਹੈ ਇਹਦੇ ਫਾਦਰ ਸਾਹਿਬ ਨੂੰ ਵੀ, ਇਹਦੀ ਮਦਰ ਨੂੰ ਵੀ, ਜੇ ਸਾਡੀ ਤੁਸੀਂ ਵੀਡੀਓ ਦੇਖਦੇ ਹੋ ਪਲੀਜ਼ ਮਿਲ ਕੇ ਜਾਓ ਆ ਕੇ। ਸਮਝੋ ਇਸ ਗੱਲ ਨੂੰ, ਹੁਣ ਤੁਹਾਨੂੰ ਮਿਲਣਾ ਚਾਹੁੰਦੀ ਹੈ ਇਹ ਬਸ। ਜੀ ਕਰਦਾ ਮਿਲਣ ਨੂੰ?
ਹਾਂ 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 ਹਾਂ।
ਕਿਹਨੂੰ ਮਿਲਣਾ ਵਾ?
ਇਹਨਾਂ ਨੂੰ ਦੀਦੀ ਸਾਰਿਆਂ ਨੂੰ ਬੁਲਾ ਲੈਂਦੇ, ਇਹਨਾਂ ਦੀ ਕਰ ਬੁਲਾ ਲੈਂਦੇ ਨੇ ਨਾ, ਇਹਨਾਂ ਨੂੰ ਬੁਲਾ ਲੈਂਦੀ ਆ।
ਹੂੰ, ਘਰੇ ਘਰੇ ਕਿਹਨੂੰ ਮਿਲਣਾ ਆਪਦੀਆਂ ਭੈਣਾਂ ਚੋਂ, ਭਰਾਵਾਂ ਚੋਂ?
ਭਰਾਵਾਂ ਨੂੰ ਸਾਰੇ, ਇਹਨਾਂ ਰਿਸ਼ਤੇਦਾਰ ਨੂੰ ਬੁਲਾ ਲੈਂਦੇ, ਘਰੇ ਵੀ ਬੁਲਾ ਲੈਂਦੇ, ਸਾਰਿਆਂ ਨੂੰ ਬੁਲਾ ਲੈਂਦੀ ਆ।
ਕਿਹਨੂੰ ਮਿਲਣਾ ਚਾਹੁੰਦੀ ਆ?
ਡੈਡੀ ਨੂੰ ਵੀ, ਸਾਰਿਆਂ ਨੂੰ ਬੁਲਾ ਲੈਂਦੇ ਸਾਂ।
ਡੈਡੀ ਨੂੰ ਮਿਲਣਾ ਚਾਹੁੰਦੀ? ਜੀ ਕਰਦਾ ਮਿਲਣ ਨੂੰ?
ਹਾਂ ਹਾਂ ਹਾਂ, ਵੀ ਜ- ਜਦੋਂ ਅਸੀਂ ਮਿਲਣਾ ਨਾ ਉਹ ਜਿਹੜਾ ਉਹ ਮਿਲਣਾ।
ਉਹ ਮਿਲਣਾ।
ਹਾਂ।
ਠੀਕ ਹੈ, ਜ਼ਰੂਰ ਮਿਲਾਵਾਂਗੇ ਭੈਣੇ।
ਹਾਂ ਵੀ ਠੀਕ ਹੈ ਨਾ, ਕੰਮ ਨਹੀਂ ਕਰੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਕਿ ਬਾਏ।
ਬਾਏ ਬਾਏ ਭੈਣੇ।
ਬਾਏ ਬਾਏ, ਕੰਮ ਕਰ, ਠੀਕ ਹੈ, ਬਾਏ।
ਗੱਲ ਆ ਕੰਮ ਭੈਣੇ, ਬਾਏ ਬਾਏ।
ਚੱਲ ਫਿਰ ਸੇਵਾ, ਬਾਏ ਬਾਏ, ਠੀਕ ਹੈ।
ਠੀਕ ਹੈ ਭੈਣੇ, ਠੀਕ ਹੈ, ਜਿਉਂਦੀ ਵਸਦੀ ਰਹੇ।